ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਸਵਾਈਆਂ ਨੇ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ, ਕੋਠੇ ਵਾਲਾ ਕੱਚਾ ਰਾਹ ਹੈ, ਖੇਤਾਂ 'ਚ ਘਰ ਆ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ ਨੇੜੇ ਸਾਡੇ ਪੈਂਦਾ ਗਾ ਸ਼ਹਿਰ ਭਗਤਾ ਭਾਈ ਕਾ।
ਠੀਕ ਹੈ। ਮੋਬਾਈਲ ਨੰਬਰ ਬੋਲ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਦੂਜੇ ਸੂਏ ਸੂਈ ਆ ਇਹ, ਤੇ ਇਹ ਨਾ ਆਪਦੇ ਟਾਈਮ ਤੋਂ ਹਫ਼ਤਾ ਪਹਿਲਾਂ ਸੂਪੀ ਸੀਗੀ।
ਹੂੰ ਠੀਕ ਹੈ ਬਾਈ।
ਇਹਦਾ ਬੱਚਾ ਮਰ ਗਿਆ ਸੀਗਾ ਤਿੰਨ ਘੰਟੇ ਬਾਅਦ ਚ ਸੂਣ ਤੋਂ, ਤੇ ਹੁਣ ਇਹਨੂੰ ਕੱਲ ਇਹਦੇ ਦਿਨ ਪੂਰੇ ਹੋ ਗਏ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਤੇ ਇਸ ਟਾਈਮ ਸੋਲਾਂ ਕਿਲੋ ਦੁੱਧ ਤਿਆਰ ਆਈ ਹੈ ਥੱਲੇ।
ਹੂੰ ਨੈਟ ਤਿਆਰ ਆ ਬਾਈ।
ਹਾਂਜੀ
ਠੀਕ ਆ। ਕੱਦ ਫੁੱਲ ਆ ਹਨਾ?
ਹਾਂਜੀ, ਕੱਦ ਪੂਰਾ ਫੁੱਲ ਆ ਜੀ, ਕੱਦ ਵਾਲਾ ਕੋਈ ਚੱਕਰ ਨਹੀਂ।
ਕੱਦ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ, ਫੇਸ ਬੜਾ ਚੰਗਾ, ਚਾਰੂ ਚੁਰੂ ਵੀ ਫੁੱਲ ਆ ਹਨਾ।
ਹਾਂਜੀ, ਚਾਰੂ ਪੂਰੀ ਫੁੱਲ ਆ।
ਹੂੰ ਤੇ ਚਵਾਈ ਕਿਵੇਂ ਆ?
ਚਵਾਈ ਵਧੀਆ ਜੀ, ਧਾਰ ਧੁਰ ਪੋਲੀ ਹੈ।
ਠੀਕ ਆ।
ਹਾਂਜੀ, ਐ ਨਹੀਂ ਵੀ ਕਰੜੀ ਹੈ।
ਹੂੰ ਆਰਡਰ ਬੜਾ ਚੰਗਾ ਹਨਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂਜੀ,
ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ।
ਚਵਾਈ ਵਧੀਆ ਪੂਰੀ। ਦੁੱਧ ਇਹਨੇ ਪਹਿਲੇ ਸੂਏ ਹਾਂ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਨੇ ਪਹਿਲੇ ਸੂਏ, ਹੁਣ ਦੂਜੇ ਸੂਈ ਹੈ ਜੀ ਇਹ।
ਆਰਡਰ ਦੇਖੋ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਹੈ ਨਾ ਬਾਈ। ਠੀਕ ਆ ਬਾਈ। ਹੂੰ ਖੋਲੀ ਵੀਰੇ ਤੋਰੀ। ਫੁੱਲ ਕੱਦ ਆ ਬਈ, ਕੱਦ ਕੋਈ ਛੋਟਾ ਨਹੀਂ, ਚੰਗੀ ਆ, ਸਮੀ ਪਲੀ ਆ ਬਾਈ। ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਦਿਖਾਉਂਦੇ ਆ, ਫੁੱਲ ਕੱਦ ਆ ਬਈ।
ਹਾਂਜੀ, ਇਹ ਕਾਲ ਨਹੀਂ ਕਰਦੀ ਜਮਾਂ ਹੀ।
ਹੂੰ ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ।
ਹਾਂਜੀ, ਕੀਤਾ ਜਾਊਗਾ ਜੀ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਬਾਕੀ ਕੋਈ ਕਿਰਾਏ ਦਾ ਹੋਇਆ ਤਾਂ ਆਪਣੇ ਕੋਲੇ ਗੱਡੀ ਆਪਦੀ ਆ, ਉਹਦਾ ਵੀ।
ਪਿਕਅਪ ਗੱਡੀ ਬਾਈ ਕੋਲੇ ਆਪਦੀ ਆ, ਜਮਾਂ ਨਵੀਂ ਗੱਡੀ ਆ ਬਾਈ। ਕਿਰਾਏ ਦੇ ਵਿੱਚੋਂ ਵੀ ਬਾਈ ਕਹਿੰਦਾ ਡਿਸਕਾਊਂਟ ਜਿਹੜਾ ਹੋ ਜਾਊਗਾ ਬਾਈ। ਫੇਸ ਫੂਸ ਦੇਖੋ ਬਾਈ, ਸਮੀ ਪਲੀ ਫੁੱਲ ਆ ਬੈੜ, ਚੰਗੇ ਕੱਦ ਕਾਠ ਵਾਲੀ ਆ, ਦੁੱਧ ਵੀ ਚੰਗਾ, ਦੁੱਧ ਵੱਧ ਜੂਗੀ ਬਾਈ ਹਜੇ ਤਾਂ।
ਹਾਂਜੀ ਹਾਂ, ਦੁੱਧ ਦੇਊਗੀ ਬਾਈ ਤੇਈ ਕਿਲੋ ਤਾਂ ਆਪਾਂ ਆਰਾਮ ਨਾਲ ਹੀ ਦੇਊਗੀ ਇਹ।
ਠੀਕ ਆ ਬਾਈ। ਹੂੰ ਮੁੱਲ ਜਮਾਂ ਜਾਇਜ਼ ਆ ਬਾਈ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸੀਲ ਆ ਪੂਰੀ ਬਾਈ।
ਹਾਂਜੀ, ਸੀਲ ਪੂਰੀ ਫੁੱਲ ਆ, ਖਰਾਬ ਨਹੀਂ ਕਰਦੀ ਜਮਾਂ ਹੀ, ਨਾ ਨਮਾਉਣ ਨੂੰ ਖਰਾਬ ਕਰੇ ਨਾ ਚੋਣ ਨੂੰ, ਆਈ ਜਿਵੇਂ ਮਰਜ਼ੀ ਹੱਥ ਫੇਰੀ ਜਾਓ ਲੈ।
ਓਕੇ। ਹੂੰ ਕਹਿੰਦੀ ਕੁਛ ਨਹੀਂ ਹੈ ਨਾ।
ਨਾ ਨਾ ਜਮੇ ਨਹੀਂ ਕਹਿੰਦੀ ਲੈ।
ਤੇ ਨਾੜਾ ਨੂੜਾ ਲੇਵੇ ਤੇ ਫੁੱਲ ਆ ਬਾਈ, ਕੱਲਾ ਕੱਲਾ ਥਣ, ਚਵਾਈ ਚੁਈ ਨੰਬਰ ਇੱਕ।
ਹਾਂਜੀ,
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਤਿੰਨ ਮਹੀਨੇ ਹੋ ਗਏ ਜੀ। ਆ ਬੱਚੀ ਹੈ ਜੀ ਇਹਦੀ, ਬੱਚੀ ਹੈ ਜੀ।
ਬੱਚਾ ਮਗਰ ਬੱਚੀ ਆ, ਬੱਚੀ ਵੀ ਚੰਗੀ ਆ ਨਾ।
ਹਾਂਜੀ ਹਾਂਜੀ, ਸਿੰਗ ਸੁੰਗ ਦਗਾਏ ਵੇ ਆ ਤੇ ਤਿੰਨ ਮਹੀਨੇ ਸੂਈ ਵੀ ਇਹ।
ਠੀਕ ਆ ਬਾਈ। ਦੁੱਧ? ਹੂੰ ਠੀਕ ਆ। ਦੁੱਧ ਕਿੰਨਾ ਹੁਣ?
ਹਾਂਜੀ, ਦੁੱਧ ਇਹਦੇ ਥੱਲੇ ਪੰਦਰਾਂ ਕਿਲੋ ਆ ਜੀ।
ਦੁੱਧ ਨੈਟ ਤਿਆਰ?
ਹਾਂਜੀ, ਜਮਾਂ ਤਿਆਰ ਆ।
ਅਡਰ ਬੜਾ ਚੰਗਾ ਹਨਾ?
ਹਾਂਜੀ।
ਤੇ ਬਾਕੀ ਜਿਹੜਾ ਟਾਈਮ ਆ ਉਹ ਵੀ ਦੱਸ ਹੀ ਦਿੰਦੇ ਆ ਬਈ। ਤੇ ਹਾਂ, ਡੇਢ ਵੱਜ ਗਿਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਓ।
ਹਾਂਜੀ ਹਾਂਜੀ ਦੁੱਧ ਦਾ ਕੋਈ ਚੱਕਰ ਨਹੀਂ, ਉਹ ਗਾਂ ਦਾ ਵੀ ਅਗਲਾ ਚਾਰ ਟਾਈਮ ਚੋ ਲਵੇ, ਇਹ ਵੀ ਚੋ ਲਵੇ, ਕੋਈ ਡੱਕਾ ਨਹੀਂਗਾ।
ਖੋਲਿਓ ਬਈ, ਤੋਰਿਓ। ਹੂੰ ਠੀਕ ਆ ਬਾਈ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਚੰਗੀ ਆ ਬਈ, ਨਾਲ ਹੀ ਤਿਆਰ ਹੋ ਜਾਣਾ। ਫੇਸ ਫੂਸ ਬਹੁਤ ਚੰਗਾ, ਤੋਰਾ ਤਾਰਾ ਕਮਾਲ ਦਾ ਬਾਈ। ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ ਪੰਜਾਹ ਹਜ਼ਾਰ ਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ ਜੀ, ਪੰਜਾਹ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਬੜ ਸੁਨੱਖੀ ਆ ਬਈ, ਕੱਦ ਵੱਡ, ਰੰਗ ਰੂਪ ਸਮੀ ਪਲੀ ਹੋਈ।
ਹਾਂ, ਚਾਰੂ ਪੂਰੀ ਐ, ਉਹ ਨਹੀਂ ਕੋਈ ਚੱਕਰ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।